ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਦੋ ਚੋਟੀ ਦੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ, ਮਾਫ ਕਰਨਾ ਤਿੰਨ ਟੂਰਨਾਮੈਂਟ ਅੱਜ ਜੋ ਹੈ ਵੱਡੇ ਕੱਪ ਜੋ ਹੋਣੇ ਆ ਉਹਨਾਂ ਬਾਰੇ ਦੱਸਾਂਗੇ। ਬਾਕੀ ਤੁਹਾਨੂੰ ਵੀ ਪਤਾ ਅੱਜ ਮੌਸਮ ਕਾਫੀ ਖਰਾਬ ਆ ਜੋ ਦੱਸਿਆ ਜਾ ਰਿਹਾ, ਤਾਂ ਕਰਕੇ ਟੂਰਨਾਮੈਂਟ ਕੋਈ ਵੀ ਕੈਂਸਲ ਹੋ ਸਕਦਾ, ਹਜੇ ਕਲੀਅਰ ਨਹੀਂਗਾ। ਹਜੇ ਤਾਈਂ ਤਾਂ ਜੋ ਹੈ ਹੋਣੇ ਆ ਟੂਰਨਾਮੈਂਟ, ਇੱਕ ਦਿਨ ਪਹਿਲਾਂ ਇਹ ਵੀਡੀਓ ਬਣਾ ਰਹੇ ਆ, ਪਰ ਬਾਅਦ ਦੇ ਵਿੱਚ ਹੋ ਸਕਦਾ ਜਦੋਂ ਜੋ ਹੈ ਵੀਡੀਓ ਅਪਲੋਡ ਹੋ ਜੂ ਜਾਂ ਤੁਸੀਂ ਦੇਖ ਰਹੇ ਹੋਵੋਗੇ ਕੋਈ ਟੂਰਨਾਮੈਂਟ ਵੀ ਕੈਂਸਲ ਹੋ ਸਕਦਾ, ਮੀਂਹ ਦੀ ਜੋ ਹੈ ਸੰਭਾਵਨਾ ਅੱਜ ਪੂਰੀ, ਤਾਂ ਕਰਕੇ। ਬਾਕੀ ਨਵੇਂ ਆਏ ਆ ਤਾਂ ਸਬਸਕ੍ਰਾਈਬ ਸਾਰੇ ਭਰਾ ਕਰ ਲਿਆ ਕਰੋ, ਬਹੁਤ ਵੀਰ ਦੇਖਦੇ ਆ ਤੇ ਲਾਲ ਕਲਰ ਨੂੰ ਨਹੀਂ ਥੱਲੇ ਨੱਪਦੇ, ਮਾੜੀ ਗੱਲ ਆ ਯਾਰ, ਜ਼ਰੂਰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਜਿਆ ਕਰੋ ਵੀਡੀਓ ਨੂੰ। ਪਹਿਲਾ ਟੂਰਨਾਮੈਂਟ ਮਹਿਣੇ ਮੋਗੇ ਜ਼ਿਲ੍ਹੇ ਦੇ ਵਿੱਚ ਓਪਨ ਦਾ ਟੂਰਨਾਮੈਂਟ, ਜਦੋਂ ਵੀਡੀਓ ਬਣਾ ਰਹੇ ਆ ਉਦੋਂ ਕਿਹਾ ਜਾ ਰਿਹਾ ਵੀ ਹੋਣਾ ਹੀ ਆ ਇਹ ਟੂਰਨਾਮੈਂਟ, ਕਿਉਂਕਿ ਗੱਲ ਕੀਤੀ ਅਸੀਂ ਸਾਰੀਆਂ ਕਮੇਟੀਆਂ ਨਾਲ ਹੀ ਇਹ ਟੂਰਨਾਮੈਂਟ ਕਰਵਾਇਆ ਜਾਣਾ। ਬਾਕੀ ਓਪਨ ਦਾ ਇੱਥੇ ਵੱਡਾ ਟੂਰਨਾਮੈਂਟ ਆ, ਵੱਡੇ ਵੱਡੇ ਖਿਡਾਰੀ ਇਸ ਟੂਰਨਾਮੈਂਟ ਤੇ ਵੀ ਵਧੀਆ ਟੀਮਾਂ ਤੇ ਵਧੀਆ ਓਪਨ ਦੇ ਖਿਡਾਰੀ ਇਸ ਟੂਰਨਾਮੈਂਟ ਤੇ ਪਹੁੰਚਣੇ ਆ। ਤੇ ਇਸ ਤੋਂ ਅੱਗੇ ਮੇਰੇ ਵੀਰੋ ਅੱਜ ਮਲੇਰਕੋਟਲੇ ਦੇ ਵਿੱਚ ਵੱਡਾ ਟੂਰਨਾਮੈਂਟ ਕਰਵਾਇਆ ਜਾਣਾ, ਅੱਠ ਜੋ ਹੈ ਵਧੀਆ ਕਲੱਬਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸ਼ਰਨਾ ਡੱਗੋ ਵਾਲਾ, ਬਲਕਰਨ ਕਲਿਆਣਾ ਵਾਲਾ, ਜਾਣੀ ਕਿ ਇੱਥੇ ਜੰਗੀਆਣੇ ਦੀ ਵੱਡੀ ਟੀਮ ਬਣ ਕੇ ਪਹੁੰਚ ਰਹੀ ਆ, ਕੁਲਵੀਰ ਜਟਾਣਿਆਂ ਵਾਲਾ ਵੱਡੀ ਟੀਮ ਇੱਥੇ ਇਹਨਾਂ ਦੀ ਖੇਡਣੀ ਆ। ਡੇਢ ਲੱਖ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ ਇੱਕ ਲੱਖ। ਬੈਸਟਾਂ ਨੂੰ ਬੁਲਟ ਮੋਟਰਸਾਈਕਲ ਰੱਖੇ ਗਏ ਆ, ਬੁਲਟ ਦਿੱਤੇ ਜਾਣੇ ਆ। ਡੀਏਵੀ ਜਲੰਧਰ ਕੈਲੀਫੋਰਨੀਆ ਦੀ ਵੀ ਇੱਥੇ ਜੋ ਹੈ ਟੀਮ ਹਿੱਸਾ ਲਵੇਗੀ ਤੇ ਸੁਰਖਪੁਰ ਦੀ ਵੀ ਟੀਮ ਆ ਰਹੀ ਆ। ਯਾਦੇ ਹੁਣੀ ਜਾਣੀ ਕਿ ਇਸ ਟੂਰਨਾਮੈਂਟ ਤੇ ਪਹੁੰਚ ਰਹੇ ਆ ਵੱਡੀਆਂ ਟੀਮਾਂ ਦੇ ਵਿੱਚ। ਤੇ ਬਾਕੀ ਮੇਰੇ ਵੀਰੋ ਦੁੱਗਾਂ ਵਾਲਾ ਖੁਸ਼ੀ ਹੋ ਗਿਆ, ਫਿਰ ਵੀ ਜੋ ਹੈ ਸ਼ੀਲੂ ਹਰਿਆਣੇ ਵਾਲੇ ਦੇ ਬਾਈ ਦੇ ਬਾਰੇ ਪੁੱਛਦੇ ਆ, ਕਿਉਂਕਿ ਜੇ ਨਾਂ ਵੀ ਦੱਸ ਗਏ ਕਈਆਂ ਨੂੰ ਤਾਂ ਪਤਾ ਹੋਣਾ ਸੱਟ ਲੱਗੀ ਆ, ਪਰ ਫਿਰ ਵੀ ਵੀਰਾਂ ਨੂੰ ਹੁੰਦਾ ਬਈ ਪੁੱਛ ਲਗੇ, ਫਿਰ ਪੁੱਛਦੇ ਰਹਿੰਦੇ ਆ, ਤਾਂ ਕਰਕੇ ਉਹਨਾਂ ਨੇ ਨਹੀਂ ਖੇਡਣਾ, ਦੁੱਗਾਂ ਵਾਲੇ ਨੇ ਵੀ ਨਹੀਂ ਖੇਡਣਾ, ਨਾ ਹੀ ਜੋ ਹੈ ਹਾਕਮ ਵਾਲੀ ਹੈ ਜੱਗੂ ਨੇ। ਬਾਕੀ ਮੇਰੇ ਵੀਰੋ ਟੀਮ ਡੀਏਵੀ ਜਲੰਧਰ ਕੈਲੀਫੋਰਨੀਆ ਦੀ ਇੱਥੇ ਪਹੁੰਚ ਰਹੀ ਆ ਮਲੇਰਕੋਟਲੇ ਦੇ ਵਿੱਚ, ਤਾਂ ਹੋ ਸਕਦਾ ਵੀ ਸ਼ਾਜੀ ਤੇ ਫਰਿਆਦ ਹੁਣੀ, ਇੰਦਰਜੀਤ ਹੁਣੀ ਵੀ ਇਸ ਕੱਪ ਤੇ ਤੁਹਾਨੂੰ ਦੇਖਣ ਨੂੰ ਮਿਲ ਜਾਣ। ਇਸ ਤੋਂ ਅੱਗੇ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ ਮੇਜਰ ਲੀਗ ਦਾ ਹੋਣਾ, ਐਮਐਲਕੇ ਦਾ ਵੱਡਾ ਕੱਪ ਕਪੂਰਥਲੇ ਜ਼ਿਲ੍ਹੇ ਦੇ ਕਪੂਰਥਲੇ ਦੇ ਵਿੱਚ ਹੀ ਕਰਵਾਇਆ ਜਾਣਾ, ਜਿੱਥੇ ਕਿ ਅੱਠ ਐਮਐਲਕੇ ਦੀਆਂ ਟੀਮਾਂ ਖੇਡਣਗੀਆਂ। ਤੇ ਮੇਰੇ ਵੀਰੋ ਢਾਈ ਲੱਖ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ ਦੋ ਲੱਖ।
ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਇੱਥੇ ਵੀ ਦਿੱਤੇ ਜਾਣੇ ਆ। ਚਾਰ ਬੁਲਟ ਹੋ ਗਏ ਅੱਜ, ਚਾਰ ਬੁਲਟ ਕਿੱਧਰ ਨੂੰ ਜਾਣੇ ਆ ਇਹ ਟਾਈਮ ਦੱਸੂਗਾ, ਇਹ ਸਮਾਂ ਦੱਸੂਗਾ। ਬਾਕੀ ਮੌਸਮ ਬਹੁਤ ਖਰਾਬ ਦੱਸਿਆ ਜਾ ਰਿਹਾ ਅੱਜ, ਤਾਂ ਕਰਕੇ ਹੋ ਸਕਦਾ ਟੂਰਨਾਮੈਂਟ ਵੀ ਇਹ ਕੈਂਸਲ ਹੋ ਸਕਦਾ ਬਈ ਹੋਵੇ। ਬਾਕੀ ਦੇਖਦੇ ਆ ਮੇਰੇ ਵੀਰੋ ਅੱਜ ਦੇ ਇਹ ਟੌਪ ਦੇ ਟੂਰਨਾਮੈਂਟ ਆ ਤੇ ਸ਼ਾਹਕੋਟ, ਬੇ ਆਫ ਪਲੈਂਟੀ, ਨਿਊਜ਼ੀਲੈਂਡ ਸਾਰੀਆਂ ਹੀ ਐਨ ਆਰ I, Nakodar, ਮੰਗੀ ਬੱਗਾ ਪਿੰਡ ਹੁਣੀ ਵੱਡੇ ਖਿਡਾਰੀ ਸ਼ਾਹਕੋਟ ਦੇ ਵਿੱਚ। ਦੋਦੇ ਵਾਲਾ ਘੋੜਾ ਹੋ ਗਿਆ, ਦੀਸ਼ਾ ਆਲੋਵਾਲ ਢੇਰੀਆਂ ਵਾਲਾ ਮੇਰੇ ਵੀਰੋ ਵੱਡੀ ਟੀਮ, ਬਿੱਲੀ ਲੱਲੀਆਂ ਵਾਲਾ, ਨਬੂ ਚੀਮਾ, ਇੱਥੇ ਜੋ ਹੈ ਵੱਡੇ ਖਿਡਾਰੀ ਇਹ ਤੁਹਾਨੂੰ ਦੇਖਣ ਨੂੰ ਮਿਲਣੇ ਆ ਵੱਡੀਆਂ ਟੀਮਾਂ ਦੇ ਵਿੱਚ। ਇਹ ਤੁਹਾਨੂੰ ਅੱਜ ਦੇ ਦੋ ਚੋਟੀ ਦੇ ਟੂਰਨਾਮੈਂਟ ਦੱਸਣੇ ਸੀਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਜ ਦੇ ਕੱਪਾਂ ਬਾਰੇ ਪਤਾ ਲੱਗੇ ਸਾਰਿਆਂ ਨੂੰ, ਤਾਂ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ। ਨਵੀਂ ਅਪਡੇਟ ਲੈ ਕੇ ਮਿਲਦੇ ਆ, ਧੰਨਵਾਦ।